ਸੋਚੀ ਲੱਖ ਵਾਰ।
ਚੁੱਪੈ ਚੁੱਪ ਨਾ ਹੋਵਈ।
ਚੁੱਪੈ ਚੁੱਪ ਨਾ ਹੋਵਈ।
ਜੇ ਲਾਏ ਰਹਾ ਲਿਵ ਤਾਰ।
ਜੇ ਲਾਏ ਲਵਾਂ ਲਿਵ ਤਾਰ।
ਜੇ ਲਾਏ ਰਹਾ
ਜੇ ਲਾਏ ਰਹਾ ਲਿਵ ਤਾਰ।
ਲਿਵ ਤਾਰ। ਭੁੱਖਿਆਂ ਭੁੱਖ ਨਾ ਉਤਰੀ।
ਭੁੱਖਿਆ ਭੁੱਖ ਨਾ ਉਤਰੀ।
ਜੇ ਬੰਨਾ ਪੁਰੀਆਂ ਭਾਰ।
ਜੇ ਬੰਨਾ ਪੁਰੀਆਂ ਭਾਰ।
ਸਾਹਸ ਸਿਆਣਪਾਂ।
ਸਾਹਸ ਸਿਆਣਪਾਂ।
ਲੱਖ ਹੋਹੇ।
ਲੱਖ ਹੋਹੇ।
ਕਿੱਥੇ ਵੜੀ ਹੈ? ਲਾਸਟ ਇਹਦਾ ਕੀ ਹੱਲ ਇਹਦਾ ਹੱਲ ਕੀ ਕਰਾਂਗੇ ਆਪਾਂ?
ਪਤਾ ਹੀ ਨਹੀਂ ਹੁਣ ਤਾਂ ਕਿੱਥੇ।
ਅੰਤੁ ਨ ਸਿਫਤੀ ਕਹਿਣ ਨ ਅੰਤੁ, ਅੰਤੁ ਨ ਕਰਨੈ ਦੇਣ ਨ ਅੰਤੁ, ਅੰਤੁ ਨ ਵੇਖਣ ਸੁਣਨ ਨ ਅੰਤੁ, ਅੰਤੁ ਨ ਜਾਪੈ ਕਿਆ ਮਨਿ ਮੰਤੁ, ਅੰਤੁ ਨ ਜਾਪੈ ਕੀਤਾ ਆਕਾਰ, ਅੰਤੁ ਨ ਜਾਪੈ ਪਾਰਾਵਾਰ। ਅੰਤੁ ਕਾਰਨ ਕੇਤੇ ਬਿਲ ਲਾਹੇ, ਤਾ ਕੈ ਅੰਤੁ ਨ ਪਾਏ ਜਾਹੇ। ਏਹੋ ਅੰਤੁ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਊਚਾ ਥਾਉ, ਊਚੈ ਊਪਰ ਊਚਾ ਨਾਉ। ਏਵਡ
ਉੱਪਰ ਕਹਿਣਾ ਪੁੱਤ, ਉੱਚੇ ਉੱਪਰ।
ਉੱਚੈ ਊਪਰ ਊਚਾ ਨਾਉ।
ਉੱਚੇ।
ਊਚੇ ਊਪਰ।
ਚੱਲ ਸੁਣਾ ਪੁੱਤ। ਮੰਨੈ ਮੁਖ ਵਾਰ।
ਮੰਨੈ।
ਮੰਨੈ ਕੀ ਗਤ।
ਸ਼ੁਰੂ
ਸ਼ੁਰੂ ਤੋਂ ਕਰ।
ਚੱਲ ਸ਼ੁਰੂ ਤੋਂ ਕਰ ਲੈ।